ਨੀਲੇ ਡਰਮ ਤੋਂ ਬਾਅਦ ਹੁਣ ਚਿੱਟੇ ਰੰਗ ਦੇ ਡਰਮ ਦੇ ਵਿੱਚ ਅੱਜ ਲੁਧਿਆਣਾ ਤੋਂ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਹੈ, ਜਿੱਥੇ ਚਿੱਟੇ ਡਰਮ ਦੇ ਵਿੱਚ ਅੱਜ ਇੱਕ ਨੌਜਵਾਨ ਦਾ ਸ਼ਵ ਜਿਹੜਾ ਹੈ ਉਹ ਟੁਕੜੇ ਟੁਕੜੇ ਕੀਤਾ ਹੋਇਆ ਮਿਲਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲੁਧਿਆਣਾ ਦੇ ਜਲੰਧਰ ਬਾਈਪਾਸ ਦੇ ਨੇੜੇ ਇਹ ਇੱਕ ਖਾਲੀ ਪਲਾਟ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਡਰਮ ਜਿਹੜਾ ਹੈ ਵਾਈਟ ਕਲਰ ਦਾ ਮਿਲਦਾ ਹੈ, ਜਿਸ ਦੇ ਵਿੱਚ 5 ਤੋਂ 6 ਟੁਕੜੇ ਕੀਤੇ ਹੋਏ ਨੇ ਨੌਜਵਾਨ ਦੇ। ਇਹ ਨੌਜਵਾਨ ਦਾ ਨਾਮ ਦਵਿੰਦਰ ਦੱਸਿਆ ਜਾ ਰਿਹਾ, ਲੁਧਿਆਣਾ ਦੀ ਭਾਰਤੀ ਕਲੋਨੀ ਦੇ ਵਿੱਚ ਰਹਿੰਦਾ ਹੈ। 2 ਦਿਨ ਪਹਿਲਾਂ ਹੀ ਮੁੰਬਈ ਤੋਂ ਵਾਪਸ ਆਇਆ ਸੀਗਾ ਘਰ। ਜਦ ਆਇਆ ਵਾਪਸ ਘਰ ਤੋਂ ਬਾਅਦ ਹੀ ਕੁਝ ਘੰਟਿਆਂ ਤੋਂ ਬਾਅਦ ਹੀ ਜਿਹੜਾ ਇਹ ਘਰ ਰੁਕਣ ਤੋਂ ਬਾਅਦ ਆਪਣੇ ਦੋਸਤ ਦੇ ਘਰ, ਸ਼ੇਰਾ ਘਰ ਚਲ ਜਾਂਦਾ ਹੈ। ਉਸ ਤੋਂ ਬਾਅਦ ਰਾਹਗੀਰਾਂ ਵੱਲੋਂ ਜਿਹੜੀ ਹੈ ਦੇਖਿਆ ਜਾਂਦਾ ਹੈ ਕਿ ਖਾਲੀ ਪਲਾਟ ਦੇ ਵਿੱਚ ਵਾਈਟ ਕਲਰ ਦੇ ਡਰਮ ਦੇ ਵਿੱਚ ਸ਼ਵ ਜਿਹੜਾ ਹੈ ਟੁਕੜੇ ਟੁਕੜੇ ਕੀਤਾ ਹੋਇਆ ਮਿਲਿਆ, ਤਾਂ ਉੱਥੇ ਹੀ ਪੁਲਿਸ ਨੂੰ ਕੰਪਲੇਂਟ ਕੀਤੀ ਜਾਂਦੀ ਹੈ। ਸੋ ਸਲੀਮ ਟਾਬਰੀ ਦੀ ਪੁਲਿਸ ਫਿਲਹਾਲ ਜਿਹੜੀ ਇਨਵੈਸਟੀਗੇਸ਼ਨ ਕਰ ਰਹੀ ਹੈ, ਪਰ ਸਾਹਮਣੇ ਆਇਆ ਹੈ ਕਿ ਜਿਹੜਾ ਸ਼ੇਰਾ ਹੈ ਉਸ ਦੇ ਵੱਲੋਂ ਸੀਸੀਟੀਵੀ ਜੋ ਸਾਹਮਣੇ ਆਈ ਹੈ, ਸੀਸੀਟੀਵੀ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ। ਪੁਲਿਸ ਨੂੰ ਇਹ ਸੀਸੀਟੀਵੀ ਜਿਹੜੀ ਇਨਵੈਸਟੀਗੇਸ਼ਨ ਤੋਂ ਬਾਅਦ ਮਿਲੀ ਹੈ, ਜਿਸ ਦੇ ਵਿੱਚ ਸ਼ੇਰਾ ਆਪਣੇ ਦੋਸਤ ਦੇ ਨਾਲ ਬਾਈਕ ਤੇ ਸਵਾਰ ਹੋ ਕੇ ਵਾਈਟ ਕਲਰ ਦਾ ਡਰਮ ਲੈ ਕੇ ਜਾਂਦਾ ਹੋਇਆ ਨਜ਼ਰ ਆਇਆ ਤੇ ਪਰਿਵਾਰਿਕ ਮੈਂਬਰਾਂ ਵੱਲੋਂ ਸਾਫ਼-ਸਾਫ਼ ਕਿਹਾ ਜਾ ਰਿਹਾ ਹੈ ਕਿ ਸ਼ੇਰਾ ਨੇ ਹੀ, ਉਸਦੇ ਦੋਸਤ ਨੇ ਹੀ ਉਸਦਾ ਜਿਹੜਾ ਹੈ ਦਵਿੰਦਰ ਦਾ ਕਤਲ ਕੀਤਾ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਚਰਨਦਾਸ ਆ ਜੀ।
ਚਰਨਦਾਸ ਜੀ, ਜਿਨ੍ਹਾਂ ਦੀ ਮੌਤ ਹੋਈ ਆ, ਕੀ ਲੱਗਦੇ?
ਉਹ ਤੁਹਾਡੇ ਕੀ ਲੱਗਦੇ?
ਮੈਂ ਉਹਨਾਂ ਦਾ ਮਾਸੜ ਲੱਗਦਾ ਹਾਂ, ਭਾਣਜੇ ਲੱਗਦਾ ਸਾਡਾ।
ਇਹ ਕੀ ਨਾਮ ਉਹਨਾਂ ਦਾ?
ਦਵਿੰਦਰ ਕੁਮਾਰ ਆ ਜੀ ਉਹਦਾ ਨਾਮ।
ਕਿੰਨੀ ਕੁ ਉਮਰ ਹੋਣੀ ਉਹਨਾਂ ਦੀ?
36 ਸਾਲ ਉਮਰ ਉਹਨਾਂ ਦੀ।
ਕੀ ਹੋਇਆ ਕੀ?
ਹੋਇਆ ਕੀ ਹੈ?
ਹੋਇਆ ਕਿ ਜੀ ਉਹ ਬੰਬੇ ਕੰਮ ਕਰਦਾ ਸੀਗਾ, ਨਿਟਿੰਗ ਦਾ ਕੰਮ ਕਰਦਾ ਸੀਗਾ।
ਅੱਛਾ ਜੀ।
ਤੇ ਇੱਥੇ ਮਤਲਬ ਪਰਸੋਂ ਆਇਆ, 2:30 ਵਜੇ ਆਇਆ ਘਰ ਤੇ ਘਰੇ ਉਹਨੇ ਸਿਰਫ ਪਾਣੀ ਵੀ ਨਹੀਂ ਪੀਤਾ, ਕਿੱਟ ਰੱਖੀ ਆਪਣੀ ਤੇ ਕੱਪੜੇ ਚੇਂਜ ਕੀਤੇ ਆ ਤੇ ਗਲੀ 'ਚ ਮਾੜਾ ਜਿਹਾ ਘੁੰਮਿਆ ਆ ਤੇ ਉਹਦੇ ਘਰ ਚਲੇ ਗਿਆ। ਸ਼ੇਰਾ ਆਇਆ ਕੋਈ ਇਹਦਾ ਦੋਸਤ ਹੋਊਗਾ, ਸਾਨੂੰ ਨਹੀਂ ਪਤਾ।
ਯਾਰੀ ਦੋਸਤੀ ਸੀਗੀ।
ਅੱਛਾ ਜੀ।
ਉਹਦੇ ਘਰ ਚਲੇ ਗਿਆ ਆ ਤੇ 2:42 ਤੇ ਵੜਿਆ ਆ ਅੰਦਰ, ਉਸ ਤੋਂ ਬਾਅਦ ਨਿਕਲਦਾ ਨਹੀਂ ਅਸੀਂ ਦੇਖਿਆ ਹੈਗਾ।
ਅੱਛਾ ਜੀ।
ਉਸ ਤੋਂ ਬਾਅਦ ਰਾਤ ਨੂੰ 12, 12:15 ਵਜੇ ਦੋ ਤੀਵੀਂ ਆਦਮੀ ਗਏ ਆ, ਪਤਾ ਨਹੀਂ ਕੀ ਲੈ ਕੇ ਗਏ ਆ ਉਹ। ਤੇ ਉਹਦੀ ਛਾਣਬੀਣ ਕਰਦੇ ਆ ਸਾਨੂੰ ਇੱਧਰ ਪਲਾਟਾਂ ਦੇ ਵਿੱਚ ਦੇਖਦੇ ਆ ਦੇਖਦੇ ਆ ਸਾਨੂੰ ਇੱਥੋਂ ਡੈੱਡ ਬੋਡੀ ਮਿਲੀ ਉਹਦੀ, ਜਿਹਦੇ ਕਿ ਉਹਨਾਂ ਨੇ ਤਿੰਨ ਚਾਰ ਪੰਜ ਛੇ ਟੁਕੜੇ ਕੀਤੇ ਹੋਏ ਆ, ਲੱਤਾਂ ਬਾਹਾਂ, ਲੱਤਾਂ ਅਲੱਗ, ਬਾਹਾਂ ਅਲੱਗ, ਧੜ ਅਲੱਗ, ਸਿਰ ਅਲੱਗ, ਇਹ ਕੀਤਾ ਹੋਇਆ ਉਹਨਾਂ ਨੇ।
ਤੇ ਇਹਨੇ ਵਿਆਹੇ ਹੋਏ ਸੀਗੇ?
ਹਾਂਜੀ, ਵਿਆਹੇ ਹੋਏ।
ਇਹਨਾਂ ਦੀ ਵਾਈਫ?
ਵਾਈਫ ਹੈਗੀ ਹੈ ਇਹਨਾਂ ਦੀ, ਪਰਮਜੀਤ ਉਹਦਾ ਨਾਮ ਹੈ।
ਕਿੰਨੇ ਕੁ ਬੱਚੇ ਇਹਨਾਂ ਦੇ?
ਇੱਕ ਲੜਕੀ ਆ ਉਹਦੇ, ਉਹ ਵੀ ਅਪੰਗ ਆ।
ਉਹਨਾਂ ਨੂੰ ਦੱਸ ਕੇ ਨਹੀਂ ਗਏ ਕਿ ਕਿੱਥੇ ਜਾ ਰਹੇ?
ਨਹੀਂ, ਇਹਨਾਂ ਨਹੀਂ ਦੱਸਿਆ ਕੋਈ। ਗਲੀ ਦੇ ਵਿੱਚ ਨਾਲ ਹੀ ਕਹਿੰਦਾ ਮੈਂ ਆਇਆ ਬਸ, ਇੰਨੇ ਇੰਨੇ ਕਹਿ ਕੇ ਚਲੇ ਗਏ ਆ।
ਅੱਛਾ ਜੀ।
ਹਾਂਜੀ।
ਤੇ ਹੁਣ ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰਦੀ ਆ, ਉਹ ਦੇਖਦੇ ਆ ਹੁਣ ਕੀ ਕਰਦੇ ਆ।
ਤੇ ਤੁਹਾਨੂੰ ਕਿਸੇ ਸ਼ੱਕ ਵਗੈਰਾ?
ਸ਼ੱਕ ਉਹੀ ਆ ਜਿਹੜਾ ਮੁੰਡਾ ਸ਼ੇਰਾ ਸ਼ੇਰਾ ਜਿਹਦੇ ਘਰ ਵੜਿਆ ਆ, ਉਹਦੇ ਤੇ ਹੀ ਆ।
ਅੱਛਾ ਜੀ।
ਹਾਂਜੀ।
ਠੀਕ।